ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਇਹ ਸੈਮੀਨਾਰ ਇੱਕ ਵਿਸ਼ੇਸ਼ ਹਾਲਤਾਂ ਦੇ ਵਿੱਚ ਹੋ ਰਿਹਾ ਹੈ ਤੇ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਪਰ ਫਿਰ ਵੀ ਸੈਮੀਨਾਰ ਹੋਣਾ ਇਹ ਆਪਦੇ ਆਪ 'ਚ ਬਹੁਤ ਵੱਡੀ ਗੱਲ ਹੈ ਜੇ ਦੀ ਮੱਤ ਤਾਂ ਅੱਜ ਸ਼ਾਇਦ ਨਾ 19 ਲੋਕਾਂ ਨੂੰ ਸਮਝ ਆਵੇ ਪਰ ਆਉਣ ਵਾਲੇ ਸਮੇਂ 'ਚ ਜੋ ਕੁਛ ਅੱਗੇ ਹੋਰ ਵਾਪਰਨਾ ਹੈ ਕਿਉਂਕਿ ਕਈ ਗੱਲਾਂ ਕਿਥੋਂ ਸ਼ੁਰੂਆਤ ਹੁੰਦੀ ਹੁੰਦੀ ਹੈ ਇਹ ਜਿਹੜੀ ਇੱਕ ਰੀਤ ਬਣ ਗਈ ਨਾ ਕਿ ਜੋ ਅਥਾਰਟੀਜ਼ ਐ ਜੋ ਅਧਿਕਾਰੀ ਨੇ ਉਹਨਾਂ ਦੀ ਇੱਛਾ ਤੇ ਹੀ ਐ ਵੀ ਸੰਸਾਰ ਨੂੰ ਕਿਵੇਂ ਚਲਾਉਣਾ ਹੈ ਕਿਸੇ ਚੀਜ਼ ਨੂੰ ਕਿਵੇਂ ਚਲਾਉਣਾ ਹੈ ਅਜਿਹੇ ਬੰਦੇ ਇਤਿਹਾਸ 'ਚ ਅੱਜ ਪਹਿਲੀ ਵਾਰ ਨਹੀਂ ਪੈਦਾ ਹੋਏ ਇਹ ਤਾਂ ਜਦੋਂ ਦਾ ਮਨੁੱਖ ਧਰਤੀ ਤੇ ਆਇਆ ਹੈ ਇਹ ਤਾਕਤਾਂ ਉਦੋਂ ਤੋਂ ਸਰਗਰਮ ਹੁੰਦੀਆਂ ਰਹੀਆਂ ਸਾਰਾ ਇਤਿਹਾਸ ਹੀ ਮਨੁੱਖਤਾ ਬਦੀ ਤੇ ਨੇਕੀ ਦੀ ਲੜਾਈ 'ਚ ਠੀਕ ਤੇ ਗਲਤ ਦੀ ਲੜਾਈ 'ਚ ਜ਼ਾਲਮ ਤੇ ਮਜਲੂਮ ਦੀ ਇਹ ਸਾਰਾ ਇਤਿਹਾਸ ਹੀ ਇਸ ਤਰ੍ਹਾਂ ਦਾ ਹੈ ਸੋ ਅੱਜ ਕਮਾਲ ਦੀ ਗੱਲ ਇਹ ਹੋਈ ਹੈ ਜਿਹਦੀ ਮੈਨੂੰ ਉਮੀਦ ਨਹੀਂ ਸੀ ਕਿ ਨੌਵੇਂ ਪਾਕਸ਼ਾਦੀ ਸ਼ਹਾਦਤ ਨੂੰ ਸਮਰਪਿਤ ਪ੍ਰੋਗਰਾਮ ਦੌਰਾਨ ਵੀ ਕੋਈ ਇਹੋ ਜਿਹੀ ਵਿਵਾਦ ਖੜਾ ਹੋ ਇਹ ਥੋੜੀ ਹੈਰਾਨੀ ਵਾਲੀ ਗੱਲ ਹੋਈ ਹੈ ਹਾਂਜੀ ਇਹ ਥੋੜੀ ਮੇਰੇ ਵਾਸਤੇ ਵੀ ਹੈਰਾਨੀ ਵਾਲੀ ਗੱਲ ਹੋਈ ਹੈ ਬਸ ਤਾਂ ਮਤਲਬ ਜੋ ਜੋ ਦੇਖ ਰਹੇ ਹਾਂ ਦੇਸ਼ ਦੇ ਵਿੱਚ ਕਿਸ ਕਿਸਮ ਦਾ ਰੁਝਾਨ ਚੱਲ ਰਿਹਾ ਹੈ ਕਿਸ ਕਿਸਮ ਦੀ ਸੋਚ ਜੋਰ ਫੜ ਰਹੀ ਹੈ ਤੇ ਜੋ ਕੋਸ਼ ਅਸੀਂ ਇਤਿਹਾਸ 'ਚ ਪੜਿਆ ਵੀ ਔਰੰਗਜ਼ੇਬ ਨੇ ਆਹ ਕੀਤਾ ਉਹ ਗੱਲਾਂ ਆਹੀ ਸੀ ਕਿ ਆਪ ਤੋਂ ਵੱਖਰੀ ਸੋਚ ਆਪ ਤੋਂ ਬੱਕਰੀ ਵਿਚਾਰਤਾਰਾ ਆਪ ਤੋਂ ਬਖਰਾ ਸੱਬਿਆਚਾਰ ਉਹ ਸਹਿਣ ਨਾ ਹੋਣਾ ਸੋ ਆਪਾਂ ਇਸ ਰੋਸ਼ਨੀ ਦੇ ਵਿੱਚ ਦੇਖੀਏ ਕਿ ਜੇ ਨੌਵੇਂ ਪਾਤਸ਼ਾਹ ਦੀ ਜਿਹੜੀ ਸ਼ਹਾਦਤ ਹੈ ਉਹਦੇ ਇਸ ਮਾਹੌਲ ਦੇ ਵਿੱਚ ਇਸ ਪ੍ਰਸੰਗ ਨਾਲ ਜੋੜ ਕੇ ਉਹਦੀ ਮਹਤਾਤਾ ਕੀ ਬਣਦੀ ਹੈ ਅਕਸਰੇ ਕਿਹਾ ਜਾਂਦਾ ਹੈ ਕਿ ਨੌਵੇਂ ਪਾਤਸ਼ਾਹ ਨੇ ਮਨੁੱਖੀ ਹੱਕਾਂ ਦੀ ਰਾਖੀ ਲਈ ਆਪਣੀ ਸ਼ਹਾਦਤ ਦਿੱਤੀ ਇਹ ਬੜਾ ਚੰਗਾ ਵੀ ਲੱਗਦਾ ਬੜਾ ਠੀਕ ਵੀ ਲੱਗਦਾ ਇਸ ਤਰ੍ਹਾਂ ਕਹਿਣਾ ਕਾਰਨ ਇਹ ਕਿ ਅਸੀਂ ਆਦੀ ਹੋ ਗਏ ਜੋ ਮੌਜੂਦਾ ਟਰਮੀਨੋਲੋਜੀ ਹੈ ਜੋ ਮੌਜੂਦਾ ਸ਼ਬਦਾਵਲੀ ਹੈ ਅਸੀਂ ਹਰ ਚੀਜ਼ ਨੂੰ ਉਹਦੇ ਰਾਹੀਂ ਐਕਸਪਲੇਨ ਕਰਨ ਦਾ ਉਹਦੀ ਵਿਆਖਿਆ ਕਰਨ ਦਾ ਉਹ ਯਤਨ ਕਰਦੇ ਆ ਇਹ ਸ਼ਬਦਾਂ ਦੀ ਖੇਡ ਹੈ ਜਿਹੜਾ ਗਲਬਾ ਹੈ ਨਾ ਉਹ ਸ਼ਬਦਾਂ ਨਾਲ ਵੀ ਪਾਇਆ ਜਾਂਦਾ ਇਕੱਲੇ ਉਹ ਹਥਿਆਰਾਂ ਨਾਲ ਜਾਂ ਇਕੱਲੇ ਜਾਬਰ ਨਾਲ ਨਹੀਂ ਕਿ ਤੁਸੀਂ ਗੱਲ ਨੂੰ ਕਿਹੜੇ ਲਫ਼ਜ਼ਾਂ ਚ ਪੇਸ਼ ਕਰਦੇ ਹੋ ਕਿਵੇਂ ਬਿਆਨ ਕਰਦੇ ਹੋ ਇਹ ਛੋਟੀ ਗੱਲ ਨਹੀਂ ਹੁੰਦੀ ਸਭ ਤੋਂ ਗੱਲ ਇੱਥੋਂ ਹੀ ਸ਼ੁਰੂ ਹੁੰਦੀ ਹੈ ਪਹਿਲਾਂ ਕਿ ਕਿਸੇ ਵਰਤਾਰੇ ਨੂੰ ਤੁਸੀਂ ਸ਼ਬਦ ਕੀ ਦੇਣੇ ਆ ਸੋ ਮੈਂ ਇਸ ਕਰਕੇ ਇੱਥੋਂ ਗੱਲ ਸ਼ੁਰੂ ਕੀਤੀ ਆ ਕਿ ਸਾਨੂੰ ਦੇਖਣ ਨੂੰ ਸਾਰਿਆਂ ਨੂੰ ਲੱਗਦਾ ਵੀ ਇਹ 'ਚ ਕੀ ਇਤਰਾਜ਼ ਆ ਠੀਕ ਹੈ ਨਵੇਂ ਪਾਤਸ਼ਾਹ ਨੇ ਮਨੁੱਖੀ ਹੱਕਾਂ ਦੀ ਰਾਖੀ ਲਈ ਆਪਣੀ ਸ਼ਹਾਦਤ ਦਿੱਤੀ ਪਰ ਇਹ ਮਨੁੱਖੀ ਹੱਕਾਂ ਦੀ ਜਿਹੜੀ ਗੱਲ ਹੈ ਇਹ ਤਾਂ ਇੱਕ ਮਾਡਰਨਿਟੀ ਦੀ ਜਿਹੜਾ ਆਧੁਨਿਕ ਜ਼ਮਾਨਾ ਹੈ ਇਹ ਸ਼ਬਦ ਉਹ ਤੋਂ ਆਇਆ ਜਾ ਕੇ ਇਹ ਪੱਛਮ ਦੇ ਵਿੱਚੋਂ ਆਇਆ ਜੌਰਪ ਦੇ ਵਿੱਚੋਂ ਆਇਆ 16ਵੀਂ ਸਦੀ ਤੋਂ ਸ਼ੁਰੂ ਹੋ ਕੇ ਉੱਥੇ ਜੋ ਇੱਕ ਜਿਹਨੂੰ ਜਾਗਰਤੀ ਦੀ ਲਹਿਰ ਕਹਿੰਦੇ ਆ ਜਾਂ ਇਨਲਾਈਟਨਮੈਂਟ ਕਹਿੰਦੇ ਆ ਜਦ ਬੜੇ ਨਾਵਾਂ ਨਾਲ ਉਹ ਡਿਫਾਈਨ ਕੀਤਾ ਜਾਂਦਾ ਬਹੁਤ ਵੱਡੇ ਚਿੰਤਕ ਪੈਦਾ ਹੋਏ ਉਹਨਾਂ ਨੇ ਦੇਖਿਆ ਕਿ ਸੰਸਾਰ ਦੇ ਸਾਹਮਣੇ ਬੜੀਆਂ ਸਮੱਸਿਆਵਾਂ ਹਨ ਇਸ ਤਰ੍ਹਾਂ ਤਾਂ ਗੱਲ ਚੱਲ ਨਹੀਂ ਸਕਦੀ ਤੇ ਉਹਨਾਂ ਨੇ ਫਿਰ ਕੁਝ ਕਦਰਾਂ ਕੀਮਤਾਂ ਇਹ ਜਿਹੀਆਂ ਲੈ ਕੇ ਆਏਗੇ ਜਿਦਕਿ ਐਸੀ ਮਨੁੱਖੀ ਬਰਾਬਰੀ ਆਜ਼ਾਦੀ ਵਿਸਤੰਤਰ ਹੋਵੇ ਬੰਦਾ ਕਿਸੇ ਚੀਜ਼ ਦਾ ਗੁਲਾਮ ਨਾ ਹੋਵੇ ਤੇ ਕੁਝ ਬੇਸਿਕ ਜਿਹੜੇ ਅਧਿਕਾਰ ਹੈ ਮਨੁੱਖ ਹੋਣ ਦੇ ਨਾਤੇ ਜਿੱਥੇ ਉਹਦਾ ਡੰਕਰਾਂ ਨਾਲੋਂ ਜਾਨਵਰਾਂ ਨਾਲੋਂ ਵਖਰੇਵਾ ਹੋ ਜਾਂਦਾ ਹੈ ਜਿਉਂਦੀ ਮਨੁੱਖੀ ਹਸਤੀ ਨੂੰ ਜਿਹੜੀਆਂ ਚੀਜ਼ਾਂ ਡਿਫਾਈਨ ਕਰਦੀਆਂ ਉਹਨਾਂ ਦਾ ਨੂੰ ਪ੍ਰੋਟੈਕਟ ਕੀਤਾ ਜਾਵੇ ਉਹਨਾਂ ਦੀ ਰਾਖੀ ਕੀਤੀ ਜਾਵੇ ਤੇ ਉਹ ਚ ਸਭ ਤੋਂ ਵੱਡਾ ਹੈਗਾ ਵਿਚਾਰਾਂ ਦਾ ਜਾਨਵਰ ਵਿਚਾਰ ਨਹੀਂ ਰੱਖਦੇ ਖਾਣਾ ਸਾਡੇ ਵਾਂਗ ਉਹ ਵੀ ਖਾਂਦੇ ਨੇ ਬਾਕੀ ਸਾਰਾ ਕੁਝ ਉਹਨਾਂ ਦਾ ਵੀ ਚੱਲਦਾ ਪਰ ਉਹ ਵਿਚਾਰ ਨਹੀਂ ਰੱਖਦੇ ਸਭ ਗੱਲ ਆ ਕੇ ਵਿਚਾਰਾਂ ਤੇ ਰੁਕਦੀ ਹੈ ਕਿ ਤੁਸੀਂ ਜਿਹੜੇ ਵੱਖੋ-ਵੱਖਰੇ ਵਿਚਾਰ ਹੈ ਉਹਨਾਂ ਪ੍ਰਤੀ ਰਵੱਈਆ ਕੀ ਹੋਵੇ ਸੋ ਪੱਛਮ ਦੇ ਵਿੱਚ ਇਹ ਗੱਲ ਜਿਹੜੇ ਪੱਛਮ ਦੇ ਚਿੰਤਕ ਸੀ ਉਹ ਇਹ ਲੈ ਕੇ ਆਏ ਤੇ ਅਲੱਗ-ਅਲੱਗ ਵਿਚਾਰਾ ਜਿਹੜੇ ਹਸੈਨ ਹੋਣੇ ਚਾਹੀਦੇ ਤੇ ਉਹਨਾਂ ਦੀ ਕਦਰ ਹੋਣੀ ਚਾਹੀਦੀ ਹੈ ਜਿਹਦੇ ਚੋਂ ਫਿਰ ਇਹ ਟਰਮ ਨਿਕਲੀ ਮਨੁੱਖੀ ਹੱਕਾਂ ਦੀ ਰਾਖੀ ਕਰਨੀ ਹੁਣ ਆਪਾਂ ਨੂੰ ਅਪੇਰੈਂਟਲੀ ਦੇਖਣ ਨੂੰ ਇਹ ਲੱਗੂ ਕਿ ਨਵੇਂ ਪਾਤਸ਼ਾਹ ਨੇ ਵੀ ਇਸ ਤਰ੍ਹਾਂ ਕੀਤਾ ਸੀਗਾ ਇਥੇ ਇੱਕ ਬਹੁਤ ਜਿਹੜਾ ਛੇਤੀ ਕੀਤਾ ਸਾਨੂੰ ਫਰਕ ਨਹੀਂ ਲੱਗਦਾ ਫਰਕ ਬਹੁਤ ਵੱਡਾ ਹੈ ਜੇ ਉਹਨੂੰ ਨજર ਅੰਦਾਜ਼ ਕਰਾਂਗੇ ਤਾਂ ਉਹਦੇ ਨਤੀਜੇ ਬਹੁਤ ਵੱਡੇ ਜਾ ਕੇ ਨਿਕਲਦੇ ਨੇ ਫਰਕ ਕੀ ਹੈ ਕਿ ਪੱਛਮ ਨੇ ਜਿਹੜੀ ਗੱਲ ਲਿਆਂਦੀ ਉਹ ਲਿਆਂਦੀ ਆਪਦੇ ਵਿਵੇਕ ਚੋਂ ਇੱਕ ਤਰਕਸ਼ੀਲ ਸੋਚਣੀ ਚੋਂ ਮਨੁੱਖੀ ਤਜਰਬੇ ਦੇ ਆਧਾਰ ਤੇ ਮਨੁੱਖੀ ਦਿਮਾਗ ਦੀਆਂ ਉਡਾਰੀਆਂ ਐ ਮਨੁੱਖੀ ਖਿਆਲ ਐ ਤੇ ਉਹਨਾਂ ਨੇ ਇਸ ਗੱਲ ਦੇ ਉੱਤੇ ਜ਼ੋਰ ਲਾਇਆ ਕਿ ਮਨੁੱਖ ਨੂੰ ਇਸ ਤਰ੍ਹਾਂ ਦਾ ਸਦਾਚਾਰਕ ਜੀਵਨ ਜਿਉਣਾ ਚਾਹੀਦਾ ਹੈ ਸਰਕਾਰਾਂ ਨੂੰ ਵੀ ਇੱਕ ਸਦਾਚਾਰਕ ਪ੍ਰਣਾਲੀ ਅਪਣਾ ਕੇ ਚੱਲਣਾ ਚਾਹੀਦਾ ਹੈ ਇਹ ਆਪਾਂ ਸਾਰੇ ਜਾਣਦੇ ਆ ਹਰ ਦੇਸ਼ ਦੇ ਸੰਵਿਧਾਨ 'ਚ ਜੁਨੋ ਤੋਂ ਲੈ ਕੇ ਇਹ ਗੱਲਾਂ ਦਰਜ ਹੋਈਆਂ ਪਈਆਂ ਕਿ ਚਾਹੀਦਾ ਕੀ ਆ ਸੋ ਇਹ ਜਿਹੜੀ ਗੱਲ ਹੈ ਕਿ ਸਦਾਚਾਰ ਦੀ ਪਾਲਣਾ ਹੋਵੇ ਨਿੱਜੀ ਜੀਵਨ 'ਚ ਵੀ ਤੇ ਜਨਤਕ ਪੱਧਰ ਦੇ ਉੱਤੇ ਵੀ ਸਰਕਾਰਾਂ ਦੀ ਲੈਵਲ ਦੇ ਉੱਤੇ ਵੀ ਰਾਜਾਂ ਵੱਲੋਂ ਵੀ ਇਹ ਮੇਨ ਤਤ ਹੈ ਜਿਹੜੀ ਮੌਜੂਦਾ ਜਿਹਨੂੰ ਆਧੁਨਿਕ ਅਸੀਂ ਕਹਿੰਦੇ ਆ ਵਿਚਾਰਧਾਰਾ ਜਾਂ ਸਿਸਟਮ ਉਹਦਾ ਇਹ 파ਰਟ ਹੈ ਹੁਣ ਇੱਥੇ ਆ ਕੇ ਇੱਕ ਫਰਕ ਪੈਂਦਾ ਹੈ ਕਿ ਗੁਰੂ ਸਾਹਿਬ ਜਦੋਂ ਇਹ ਗੱਲ ਕਰਦੇ ਸੀ ਉਹਨਾਂ ਦਾ ਦ੍ਰਿਸ਼ਟੀਕੋਣ ਕੀ ਸੀ ਉਹ ਕਿਸੇ ਚਿੰਤਨ ਦੇ ਆਧਾਰ ਤੇ ਉਹਨਾਂ ਨੇ ਗੱਲ ਨਹੀਂ ਸੀ ਕੀਤੀ ਕੋਈ ਖਿਆਲੀ ਉਡਾਰੀਆਂ ਕੋਈ ਦਿਮਾਗੀ ਬਲਬਲੇ ਇਸ ਤਰ੍ਹਾਂ ਦੀ ਗੱਲ ਨਹੀਂ ਸੀ ਗੱਲ ਕਿੱਥੋਂ ਸ਼ੁਰੂ ਕੀਤੀ ਉਹਨਾਂ ਨੇ ਕਿ ਵੀ ਜਿਹੜਾ ਰੱਬ ਹੈ ਜੋ ਪਰਮਾਤਮਾ ਹੈ ਉਹਦੇ ਸਤ ਗੁਣ ਕੀ ਆ ਭਲਾ ਐਟਰੀਬਿਊਟਸ ਕੀ ਆ ਕਿਹੋ ਜਿਹਾ ਗੁਣ ਤੇ ਰੱਬ ਰੱਬ ਹੈ ਕਿ ਉਹਨੂੰ ਡਿਫਾਈਨ ਕਰਨਾ ਹੈ ਉਹਨੂੰ ਗੁਣਾ ਦੇ ਆਧਾਰ ਤੇ ਉਹਨਾਂ ਨੇ ਉਹ ਡਿਫਾਈਨ ਕਰਤਾ ਗੁਰਨਾਣਕ ਸਾਹਿਬ ਨੇ ਮੂਲ ਮੰਤਰ ਦੇ ਵਿੱਚ ਹੀ ਡਿਫਾਈਨ ਕਰਤਾ ਫਿਰ ਅੱਗੇ ਸਾਰੀ ਗੁਰਬਾਣੀ ਚ ਉਹਦੀ ਵਿਆਖਿਆ ਹੀ ਹੈ ਸੋ ਤਤ ਰੂਪ ਦੇ ਵਿੱਚ ਆਪਾਂ ਕੀ ਕਹੀਏ ਕਿ ਜੋ ਸਾਰਾ ਰੱਬ ਦੇ ਜਿਹੜੇ ਗੁਣ ਹੈ ਇੱਕ ਤਾਂ ਇਹ ਹੈ ਕਿ ਰੱਬ ਜਾਬਰ ਨਹੀਂ ਹੋ ਸਕਦਾ ਜੇ ਜਾਬਰ ਹੋ ਜੇ ਫਿਰ ਤਾਂ ਬੰਦਾ ਹੀ ਬਣ ਜਾਊਗਾ ਫਿਰ ਬੰਦੇ 'ਚ ਤੇ ਰੱਬ 'ਚ ਕੀ ਫਰਕ ਰਹਿ ਗਿਆ ਸੋ ਜਾਬਰ ਨਹੀਂ ਹੋ ਸਕਦਾ ਬਿਤਕਰੇਵਾਜ ਨਹੀਂ ਹੋ ਸਕਦਾ 노 ਡਿਸਕ੍ਰਿਮੀਨੇਸ਼ਨ ساری ਕਾਇਨਾਤ 사ਗਲ ਸ੍ਰਿਸ਼ਟੀ ਉਹਦੇ ਵਾਸਤੇ ਇੱਕੋ ਹੈ ਇਹ ਗੱਲ ਬਹੁਤ ਐਮ ਹੈ ਵੀ ਨਾ ਜਾਬਰ ਹੋ ਸਕਦਾ ਨਾ ਬਿਤਕਰੇਵਾਜ ਹੋ ਸਕਦਾ ਦੂਜੀ ਗੱਲ ਨਾ ਉਹ ਭੈ ਭੀ ਤੋਸ ਰੱਬ ਨੂੰ ਕਿਹੜੀ ਚੀਜ਼ ਟਾਲੂ ਨਿਰਭੈਤਾ ਇਹ ਖਾਸ ਗੁਣ ਹੈ ਫਿਰ ਅੱਗੇ ਕੱਲਾ ਨਿਰਭੈ ਨਹੀਂ ਨਾਲ ਨਿਰਵੈਰ ਵੀ ਹੈ ਜੇ ਬੰਦਾ ਨਿਰਭੈ ਹੋ ਪਰ ਨਿਰਵੈਰ ਨਹੀਂ ਫਿਰ ਉਹਦੇ ਚ ਪੁਰਸ਼ਾਗਰਦੀ ਵੀ ਆਉ। ਫਿਰ ਉਹ ਭੈ ਦੇਊ ਕਿਸੇ ਨੂੰ। ਸੋ ਜਿਹੜਾ ਨਵੇਂ ਪਾਤਸ਼ਾਹ ਦਾ ਅਸੀਂ ਸਾਰੇ ਜਾਣਦੇ ਆ ਸਭ ਨੇ ਸੁਣਿਆ ਭੈ ਕਾਹੂ ਕੋ ਦੇਤਨਾ ਨਾ ਭੈ ਮਾਨਤ ਆਨ। ਇਹ ਕੋਈ ਚਿੰਤਨ ਚੋਂ ਨਿਕਲੀ ਗੱਲ ਨਹੀਂ ਉਹਨਾਂ ਨੇ ਰੱਬ ਦੀ ਇੱਕ ਵਿਆਖਿਆ ਕੀਤੀ ਹੈ ਵੀ ਰੱਬ ਦਾ ਖਾਸਾ ਕੀ ਹੈ ਰੱਬ ਦੇ ਲੱਛਣ ਕੀ ਹੈ ਉਹਦੇ ਐਟਰੀਬਿਊਟਸ ਕੀ ਹੈ ਸੋ ਇਹ ਜਿਹੜੀਆਂ ਸਾਰੀਆਂ ਗੱਲਾਂ ਉਹਨਾਂ ਨੇ ਚਿੰਤਨ ਦੀ بجائے ਪਰਮਾਤਮਾ ਤੋਂ ਸ਼ੁਰੂ ਕੀਤੀਆਂ ਤੇ ਬੰਦਿਆਂ ਨੂੰ ਇਹ ਕਿਹਾ ਕਿ ਅਸੀਂ ਸਾਰੇ ਉਹਦੀ ਅੰਸ਼ਾ ਅਸੀਂ ਉਹਦੇ ਸਾਰੇ ਜਾਏ ਆ ਉਨੇ ਸਾਨੂੰ ਪੈਦਾ ਕੀਤਾ ਫਿਰ ਕੀ ਸਾਨੂੰ ਉਹਦੇ ਵਰਗਾ ਹੋਣਾ ਚਾਹੀਦਾ ਕਿ ਨਹੀਂ ਜਿਹਨੇ ਸਾਨੂੰ ਪੈਦਾ ਕੀਤਾ ਜੇ ਅਸੀਂ ਉਹਦੇ ਵਰਗੇ ਨਹੀਂ ਤਾਂ ਅਸੀਂ ਉਹਦੇ ਸੱਚੇ ਜਾਏ ਨਹੀਂ ਬਣ ਸਕਦੇ ਨਹੀਂ ਕਾ ਸਕਦੇ ਇਸ ਦਾ ਤੇ ਪੱਛਮ ਦੀ ਸਿੱਖਿਆ ਪ੍ਰਣਾਲੀ ਦਾ ਬੜਾ ਵੱਡਾ ਫਰਕ ਹੈ ਪੱਛਮ ਦਾ ਜੋਰ ਹੈ ਸਦਾਚਾਰਕ ਸਿੱਖਿਆਮਾਨ ਤੇ ਕਿ ਬੰਦਿਆਂ ਨੂੰ ਇਹ ਗੱਲ ਵਾਰ-ਵਾਰ ਸਮਝਾਓ ਵੀ ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ ਸਾਰੀਆਂ ਸਰਕਾਰਾਂ ਕਰਦੀਆਂ ਵੱਡੇ-ਵੱਡੇ ਫਿਲਾਸਫਰ ਵੱਡੇ-ਵੱਡੇ ਚਿੰਤਕ ਸੰਸਾਰ ਦੇ ਵਿੱਚ ਇਹ ਗੱਲਾਂ ਕਰਕੇ ਗਏ ਪਰ ਰੁਕੀਆਂ ਨਹੀਂ ਕੀਤੀ ਕਿਤੇ ਇੱਕ ਵੀ ਰਾਜ ਇਸ ਤਰ੍ਹਾਂ ਦਾ ਨਹੀਂ ਸਿਰ ਸਕਿਆ ਪੱਛਮ ਅੱਜ ਤੱਕ ਜਿੱਥੇ ਇਹ ਸਾਰੀਆਂ ਬਰਾਈਆਂ ਜਿਹੜੇ ਮਨੋਵਿਕਾਰ ਹੈ ਵੀ ਬੰਦੇ ਦੇ ਮਨ 'ਚ ਲਾਲਚੀ ਨਾ ਹੋਵੇ ਉਨਾ ਪਹਿਤਾਂ ਨਹੀਂ ਸੋਚ ਸਕਦੇ ਕਲਪਨਾ ਕਰ ਸਕਦੇ ਵੀ ਰੱਬ ਵੀ ਲੋਭੀ ਹੋ ਲੱਭ ਰੱਬ ਵੀ ਕਰੋਧੀ ਹੋ ਰੱਬ ਵੀ ਹੰਕਾਰੀ ਹੋ ਸੋ ਜਿਹੜੇ ਸਾਰੇ ਮਨੋਵਿਕਾਰ ਹੈ ਉਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਜੋ ਵੀ ਹੈ ਜਿੱਥੋਂ ਫਿਰ ਸਾਰਾ ਧੱਕਾ ਨਿਕਲਦਾ ਹੈ ਜਿੱਥੋਂ ਜ਼ੁਲਮ ਨਿਕਲਦੇ ਨੇ ਜਿੱਥੋਂ ਸਾਰਾ ਅਨਿਆਇ ਸ਼ੁਰੂ ਹੁੰਦਾ ਹੈ ਜਿਦੇ ਆਧਾਰ ਤੇ ਸਲਤਨਤਾਂ ਉੱਸਰਦੀਆਂ ਨੇ ਤੇ ਉਹ ਸਲਤਤਾਂ ਨੂੰ ਕਾਇਮ ਰੱਖਣ ਵਾਸਤੇ ਫਿਰ ਜਿਸ ਪੱਤਰ ਤੇ ਜ਼ੁਲਮ ਕੀਤੇ ਜਾਂਦੇ ਨੇ ਉਹ ਰੱਬ ਦੇ ਰਾਹ ਤੋਂ ਰੱਬ ਤੋਂ ਬੇਮੁਖ ਹੋ ਕੇ ਰੱਬ ਦੇ ਰਾਹ ਤੋਂ ਭਟਕ ਕੇ ਕੀਤੇ ਜਾਂਦੇ ਨੇ ਆ ਇੱਕ ਵੱਡਾ ਫਰਕ ਹੈ ਪੱਛਮ ਦੀ ਸਿੱਖਿਆ ਇਹ ਹੈ ਕਿ ਤੁਸੀਂ ਆਪਣੇ ਤਰਕਸ਼ੀਲ ਸੋਚ ਦੇ ਆਧਾਰ ਤੇ ਜਾਂ ਮਨੁੱਖੀ ਤਜਰਬੇ ਦੇ ਆਧਾਰ ਤੇ ਬੰਦੇ ਨੂੰ ਬਦਲਣ ਦੀ ਕੋਸ਼ਿਸ਼ ਕਰਦੇ ਹੋ ਧਰਮ ਦਾ ਇਹ ਉਹ ਕਹਿੰਦੇ ਨੇ ਜਿਹੜਾ ਪੱਛਮ ਦੇ ਵਿੱਚੇ ਚੱਲੀ ਨਾ ਸਾਰੀ ਲਹਿਰ ਉਹਨਾਂ ਉਹ ਸੇ ਇਹ ਸੀ ਵੀ ਈਸ਼ਵਰ ਤੋਂ ਮੁਕਤ ਹੋ। ਕਿ ਪਰਮਾਤਮਾ ਤੋਂ ਮੁਕਤ ਹੋ ਕੇ ਆਪਣੀ ਤਰਕਸ਼ੀਲ ਸੋਚਣੀ ਨੂੰ ਇੰਨਾ ਡਿਵੈਲਪ ਕਰੋ ਕਿ ਤੁਸੀਂ ਉਸ ਕਿਸਮ ਦੇ ਬੰਦੇ ਬਣ ਸਕੋ। ਪਰ ਇੱਕ ਮੌਕੇ ਤਾਂ ਇਹ ਚੀਜ਼ਾਂ 'ਚ ਬੜੀਆਂ ਚੰਗੀਆਂ ਲੱਗਦੀਆਂ ਸੀਗੀਆਂ ਪਰ ਹੁਣ ਜਿਹੜਾ ਆਪਾਂ ਟੋਟਲ ਤਜਰਬਾ ਦੇਖ ਲਿਆ ਹੈ ਇਹ ਕਿਤੇ ਵੀ ਹੋ ਇਸ ਤਰ੍ਹਾਂ ਕਰ ਨਹੀਂ ਸਕਦੇ। ਬੰਦਾ ਜੇ ਬੰਦਾ ਬਣ ਸਕਦਾ ਹੈ ਤਾਂ ਸਿਰਫ ਰੱਬ ਤੋਂ ਡਰ ਕੇ ਰੱਬ ਨੂੰ ਪਿਆਰ ਕਰਕੇ ਰੱਬ ਦੇ ਭੈਅ ਚ ਰਹਿ ਕੇ ਬਣ ਸਕਦਾ ਹੈ ਹਕੂਮਤਾਂ ਡੰਡੇ ਨਾਲ ਬੰਦੇ ਨੂੰ ਬੰਦਾ ਮਤਲਬ ਸਾਡੇ ਮੁਤਾਬਕ ਬਣ ਉਹਨਾਂ ਨੇ ਕਰ ਬੰਦਾ ਤਾਂ ਨਹੀਂ ਬਣਾਉਣਾ ਉਹਨਾਂ ਨੇ ਤਾਂ ਇੱਕ ਨੂੰ ਜਦੋਂ ਗੁਲਾਮ ਬਣਾਉਣਾ ਹੈ ਜਦੋਂ ਡਰਾਉਣਾ ਹੈ ਬੰਦੇ ਨੂੰ ਵੀ ਡਰ ਕੇ ਜਿਉਣਾ ਫਿਰ ਤਾਂ ਉਹ ਮਨੁੱਖਤਾ ਦੀ ਗੱਲ ਹੀ ਛੱਡ ਗਿਆ ਨਾ ਬੰਦਾ ਤੁਸੀਂ ਤੁਹਾਡਾ ਦਾਅਵਾ ਹੀ ਨਹੀਂ ਰਹਿ ਜਾਂਦਾ ਮੈਂ ਮਨੁੱਖਾਂ ਉਹ ਤਾਂ ਫਿਰ ਡੰਗਰ ਪਸ਼ੂ ਨੂੰ ਵੀ ਡਾਂਗ ਨਾਲ ਹੀ ਤੋੜਿਆ ਜਾਂਦਾ ਹੈ ਕੁੱਤਾ ਹੋਵੇ ਡੰਗਰ ਪਸ਼ੂ ਹੋਵੇ ਕੁਛ ਹੋਵੇ ਉਹਨੂੰ ਡਰਾ ਕੇ ਹੀ ਮਤਲਬ ਜਾਂ ਪੁਚਕਾਰ ਕੇ ਸੋ ਇੱਕ ਚਤਨ ਜੀਵ ਦੇ ਤੌਰ ਤੇ ਜਿਉਣਾ ਇਹ ਬਹੁਤ ਵੱਡਾ ਵੱਡੀ ਗੱਲ ਹੈ ਸੋ ਗੁਰੂ ਸਾਹਿਬ ਦਾ ਫਰਕ ਇਹ ਪੱਛਮ ਦੀ ਸਾਰੀ ਸਿਧਾਂਤ ਨਾਲੋਂ ਪੱਛਮ ਦੀ ਸਾਰੀ ਸੋਚ ਨਾਲੋਂ ਇਹ ਸੀ ਕਿ ਤੁਸੀਂ ਪਰਮਾਤਮਾ ਵਾਲੇ ਰੱਬ ਵਾਲੇ ਗੁਣ ਧਾਰਨ ਕਰੋ ਤੇ ਇਹਦੇ ਵਾਸਤੇ ਉਨਾਂ ਨੇ ਫਿਰ ਸ਼ਹਾਦਤਾਂ ਦਿੱਤੀਆਂ ਹੁਣ ਜਿਹੜਾ ਗੁਰਨਾਨਕ ਸਾਹਿਬ ਨੇ ਗੱਲ ਤਾਂ ਉੱਥੋਂ ਹੀ ਸ਼ੁਰੂ ਹੋ ਗਈ ਸੀ ਜਦੋਂ ਇਹ 3 ਮਾਰ ਪਈ ਕੁਰਲਾਣੇ ਕੀਤਾ ਦਰਦ ਨਾ ਆਇਆ ਜੇ ਮਤਲਬ ਜਦੋਂ ਸਰਕਾਰ ਅੱਛਾ ਜਦੋਂ ਸਰਕਾਰ ਇਸ ਤਰ੍ਹਾਂ ਦਾ ਕਿਤੇ ਜਾ ਜਾ ਰਾਜਾ ਕਿਉਂਕਿ ਡਰਾਉਂਦਾ ਕੌਣ ਹੈ ਜਿਹਦੇ ਕੋਲ ਤਾਕਤ ਹੋ ਜਿਹਦੇ ਕੋਲੇ ਵਿਚਾਰੇ ਕੋਲ ਤਾਕਤ ਨਹੀਂ ਉਹ ਕੀ ਡਰਾ ਲੂਗਾ ਸੋ ਤਾਕਤ ਆਵੇ ਤੇ ਨਾਲ ਹੰਕਾਰ ਆਉਂਦਾ ਹੈ ਤੇ ਗੁਰੂ ਸਾਹਿਬ ਦਾ ਇਹ ਸੀ ਵੀ ਤਾਕਤ ਨਾਲ ਹੰਕਾਰ ਨਾ ਆਵੇ ਪੱਛਮ ਦਾ ਇੱਕ ਵੀ ਰਾਜ ਅੱਜ ਤੱਕ ਇਹ ਹੈ ਜਾਨੀ ਹੋ ਸਕਿਆ ਜਿਨ੍ਹਾਂ ਵਿੱਚ ਇਹ ਗੱਲ ਨਾ ਨਾ ਆਈ ਹੋਵੇ ਕਈ ਵਾਰ ਸਿੱਖਾਂ ਨੂੰ ਸਵਾਲ ਖੜਾ ਕੀਤਾ ਜਾਂਦਾ ਕਿ ਤੁਹਾਡੇ 'ਚ ਕਿਹੜਾ ਇਹ ਗੱਲ ਆ ਗਈ ਆਪਾਂ ਘੱਟੋ-ਘੱਟ ਇੱਕ ਸਾਡੇ ਕੋਲੇ ਉਦਾਹਰਨ ਹੈ ਜਿਹਨੂੰ ساری ਦੁਨੀਆ ਮੰਨਦੀ ਹੈ ਕਿ ਰਾਜ ਆਇਆ ਮਹਾਰਾ ਰੰਜੀਤ ਸਿੰਘ ਦਾ ਰਾਜ ਆਇਆ ਤੁਸੀਂ ਇਹ ਦੇਖੋ ਵੀ ਇੱਕ ਸਦੀ ਦੇ ਜ਼ੁਲਮ ਚੱਲਣ ਤੋਂ ਬਾਅਦ ਰਾਜ ਆਇਆ ਰਾਜ ਆਇਆ ਤੇ ਉਹ ਜ਼ੁਲਮ ਵੀ ਕਿਸ ਪੱਧਰ ਦੇ ਜਿਹੜੇ ਸਾਰੇ ਅਸੀਂ ਅਰਦਾਸ ਦੇ ਵਿੱਚ ਗਿੰਦੇ ਆਂ ਜਿੱਥੇ ਗੁਰੂ ਵੀ ਸ਼ਹੀਦ ਹੋਏ ਕਿੰਨੇ ਸਿੰਘ ਆਰਿਆਂ ਨਾਲ ਚੀਰੇ ਗਏ ਖੋਪੜੀਆਂ ਲਹਾਈਆਂ ਬੱਚਿਆਂ ਦੇ ਟੋਟੇ ਕਰ ਕਰਕੇ ਮਾਵਾਂ ਦੇ ਗਲਾਂ 'ਚ ਪਾਏ ਗਏ ਇਹ ਇੱਕ ਸਦੀ ਚੱਲਿਆ ਮਤਲਬ ਪੂਰਾ ਜ਼ੁਲਮ ਕਿਹਦੇ ਵੱਲੋਂ ਚੱਲਿਆ ਮੁਗਲ ਹਕੂਮਤ ਵੱਲੋਂ ਇੱਕ ਸਦੀ ਇੰਨੇ ਜ਼ੁਲਮ ਚੱਲ ਕੇ ਹੱਥ 'ਚ ਤਾਕਤ ਆ ਜੇ ਤੇ ਤੁਸੀਂ ਕਿਤੇ ਬਦਲਾ ਖੋਹ ਹੀ ਨਾ ਹੋਵੋ ਵੀ ਹੁਣ ਬਦਲੇ ਲੈਣੇ ਆ ਆਮ ਆਮ ਤਾਂ ਸਾਰੀ ਦੁਨੀਆ 'ਚ ਰਾਜ ਇਸ ਤਰ੍ਹਾਂ ਹੀ ਕਰਦੇ ਨੇ ਨਾ ਬੰਦਾ ਇਸ ਤਰ੍ਹਾਂ ਹੀ ਕਰਦਾ ਵੀ ਮੇਰੇ ਕੋਲ ਤਾਕਤ ਆ ਲੈਣ ਦੇ ਫੇਰ ਮੈਂ ਦੱਸੂ ਸੋ ਇਹ ਇਹ ਸਾਡੀ ਇੱਕ ਬਹੁਤ ਵੱਡੀ ਉਦਾਹਰਨਾ ਸਾਡੇ ਕੋਲੇ ਸਾਡੀ ਗੱਲ ਤੇ ਵੱਜਨ ਪਾਉਣ ਵਾਸਤੇ ਕਿ ਇਹ ਸਿਰਫ ਕਹਿਣ ਦੀਆਂ ਗੱਲਾਂ ਨਹੀਂ ਅੱਜ ਜੇ ਸਾਡਾ ਉਹ کردار ਨਹੀਂ ਰਿਹਾ ਤਾਂ ਇਹਦੇ ਲਈ ਸਾਡਾ ਧਰਮ ਜ਼ਿੰਮੇਵਾਰ ਨਹੀਂ ਕੁਝ ਗੱਲਾਂ ਸਾਡੀਆਂ ਠੀਕ ਹੈ ਸਮੇਂ ਨੇ ਪ੍ਰਭਾਵ ਪਾਉਣਾ ਹੁੰਦਾ ਖੁਰੀਆਂ ਨੂੰ ਪਰ ਇੱਕ ਗੱਲ ਤੇ ਅੱਜ ਵੀ ਸਿੱਖ ਖਾਨੂਮਾਨ ਆ ਜਾਂ ਪੰਜਾਬ ਨੂੰ ਮਾਣ ਹੈ ਕਿ ਜਿੱਥੇ ਜ਼ੁਲਮ ਹੋਇਆ ਉੱਥੇ ਕਦੇ ਈਨ ਨਹੀਂ ਮੰਨੀ ਇਹਦਾ ਸਾਰਾ ਇਤਿਹਾਸ ਪਿਆ ਹੈ ਭਾਵੇਂ ਕਿਸੇ ਵੀ ਰੂਪ ਦੇ ਵਿੱਚ ਗੱਲ ਆਵੇ ਤਾਂ ਉਸ ਤੇ ਅੜ ਜਾਂਦੇ ਆ ਆ ਕਿਸਾਨ ਅੰਦੋਲਨ ਇਹਦੀ ਇੱਕ ਪੁਖਤਾ ਉਦਾਹਰਨ ਸੀ ਆ ਕਿ ਹੋਰ ਜਦੋਂ ਵੀ ਸਮੇ ਤੋਂ ਸਮੇ ਜੋ ਮਰਜ਼ੀ ਜ਼ੋਰ ਲਾ ਲੈਣ ਸੋ ਇਹ ਇੱਕ ਗੱਲ ਹੈ ਮੋਟੀ ਜੀ ਕਿ ਸਿੱਖਾਂ ਨੇ ਜਿੰਨੀ ਸ਼ਿੱਦਤ ਨਾਲ ਆਪਣੇ ਗੁਰੂ ਦੀਆਂ ਇਹਨਾਂ ਸਖਿਆਵਾਂ ਨੂੰ ਗ੍ਰਹਿਣ ਕੀਤਾ ਹੈ ਕਿ ਭੈ ਨਹੀਂ ਮੰਨਣਾ ਨਿਰਭਉ ਹੋ ਕੇ ਜਿਉਣਾ ਤੇ ਨਾਲ ਬੈਰਖੋਰੇ ਵੀ ਨਹੀਂ ਬਣਨਾ ਅਸੀਂ ਕਿਸੇ ਦਾ ਕੁਝ ਨਹੀਂ ਖੋਣਾ ਪਰ ਜੇ ਕੋਈ ਸਾਡਾ ਕੁਝ ਕਹੂ ਤਾਂ ਅਸੀਂ ਡਟ ਜਾਾਂਗੇ ਇਹ ਬਹੁਤ ਵੱਡੀ ਗੱਲ ਹੈ ਪਰ ਇੱਕ ਗੱਲ ਤੁਸੀਂ ਦੇਖੋ ਸਭ ਨੂੰ ਪਤਾ ਹੈ ਇਹ ਇਹ ਬੈਂਤ ਸਿੰਘ ਨੂੰ ਵੀ ਪਤਾ ਸੀ ਇਹ ਕੇ ਪੀ ਐਸ ਗਿੱਲ ਨੂੰ ਵੀ ਪਤਾ ਸੀ ਇਹ ਉਹ ਤੋਂ ਪਹਿਲਾਂ ਨੂੰ ਵੀ ਪਤਾ ਸੀ ਸਾਰਾ ਉਹਨਾਂ ਕੋਲ ਇਤਿਹਾਸ ਪਿਆ ਸੀ ਇਹ ਅੰਗਰੇਜ਼ਾਂ ਨੂੰ ਵੀ ਪਤਾ ਸੀ ਪਤਾ ਹੋਣ ਦੇ ਬਾਵਜੂਦ ਫਿਰ ਹਟਿਆ ਕਿਉਂ ਨਹੀਂ ਜਾਂਦਾ ਹਟਿਆ ਤਾਂ ਨਹੀਂ ਜਾਂਦਾ ਕਿ ਮਨ ਦੇ ਵਿੱਚ ਪਾਪ ਹੈ ਵਿਕਾਰ ਨ ਕੁਛ ਮਨ ਚ ਅੰਦਰਿਕ ਕਿ ਅਸੀਂ ਆਪਣੀ ਸਤਾ ਸਥਾਪਿਤ ਕਰਨੀ ਹੈ ਤੇ ਆਪਦੇ ਮੁਤਾਬਕ ਚਲਾਈ ਹੋਣੀ ਹੈ ਅਸੀਂ ਵਿਰੋਧ ਨਹੀਂ ਉਠਣ ਦੇਣਾ ਅਸੀਂ ਵਿਰੋਧ ਸਹਿਣ ਨਹੀਂ ਕਰਨਾ ਇਹ ਹਰ ਹਾਕਮ ਦੇ ਸਿਰ ਨੂੰ ਫਤੂਰ ਉੱਠਦਾ ਜਦੋਂ ਵੀ ਜਿਹਦੇ ਕੋਲ ਤਾਕਤ ਆਉ ਇਹ ਹੰਕਾਰ ਸਤਾ ਦਾ ਉਹਦੇ ਸਿਰ ਨੂੰ ਚੜੂ ਸੋ ਇੱਕੋ ਇੱਕ ਇਤਿਹਾਸ ਚ ਉਦਾਹਰਨ ਮਾਰਿਆ ਰਣਜੀਤ ਸਿੰਘ ਦੀ ਹੈ ਵੀ ਜਿੱਥੇ ਹੰਕਾਰ ਨਹੀਂ ਆਇਆ ਬਦਲਾਖੋਰੀ ਨਹੀਂ ਬਖਤੋ ਬਾਦ ਇਨਸਾਫ ਦਿੱਤਾ ਗਿਆ ਤੁਸੀਂ ਦੇਖੋ ਮੈਂ ਜਿਵੇਂ ਪਹਿਲਾਂ ਗੱਲ ਕੀਤੀ ਐ ਵੀ ਐਡੇ ਜ਼ੁਲਮ ਝੱਲਣ ਤੋਂ ਬਾਅਦ ਰਾਜ ਆਇਆ ਹੋਵੇ ਤੇ ਸਾਰੇ ਰਾਜ 'ਚ ਇੱਕ ਵੀ ਕੋਈ ਫਾਂਸੀ ਦੀ ਮੌਤ ਦੀ ਸਜ਼ਾ ਨਾ ਦਿੱਤੀ ਗਈ ਹੋਵੇ ਇੱਥੋਂ ਤੱਕ ਕੇ ਜਦੋਂ ਮਾਰਿਆ ਰਣਜੀਤ ਸਿੰਘ ਨੂੰ ਤੇ ਨੂੰ ਮਾਰਨ ਦਾ ਯਤਨ ਕੀਤਾ ਹਮਲਾ ਹੋਇਆ ਤੇ ਉਹ ਮੌਕੇ 'ਤੇ ਹੀ ਫੜਿਆ ਗਿਆ ਉਸ ਨੂੰ ਉੱਥੇ ਹੀ ਮaaf ਕਰਤਾ ਸੀ ਇਹ ਬਹੁਤ ਵੱਡੀ ਗੱਲ ਐ ਇਸ ਤਰ੍ਹਾਂ ਦਾ ਦਿਆਲੂ ਹੋਣਾ ਆਮ ਬੰਦਾ ਦਿਾਲੂ ਹੋ ਜੇ ਉਹ ਤਾਂ ਗੱਲ ਵੱਖਰੀ ਹੈ ਜਿਹਦੇ ਕੋਲ ਐਡੀ ਤਾਕਤ ਹੈ ਐਡਾ ਸ਼ਕਤੀਸ਼ਾਲੀ ਰਾਜਾ ਹੈ ਜੀ ਤੋ ਯੂਰਪ ਦੀਆਂ ਤਾਕਤਾਂ ਵੀ ਭੈ ਮੰਨਦੀਆਂ ਸੀ ਤੇ ਉਹ ਮਤਲਬ ਇੰਨੀ ਦਿਆ ਦਿਖਾ ਰਿਹਾ ਹੈ ਤਾਂ ਇਹ ਗੁਰੂਆਂ ਦੀ ਕਮਾਈ ਹੈ ਗੁਰੂਆਂ ਦੀਆਂ ਸਖਾਵਾਂ ਨੂੰ ਗੁਰੂਆਂ ਦੀਆਂ ਸ਼ਹਾਦਤਾਂ ਜਿਹੜੀਆਂ ਸਿੱਖਾਂ ਨੇ ਸ਼ਰੈਣ ਕੀਤੀਆਂ ਹੋਈਆਂ ਪਰ ਜਿਹਦੇ ਕੋਲੇ ਵੀ ਹੱਥ 'ਚ ਤਾਕਤ ਆਉਂਦੀ ਹੈ ਉਹ ਤੋ ਰਿਹਾਂ ਨਹੀਂ ਜਾਂਦਾ ਫੇਰ ਇਹ ਪੰਗੇ ਲੈਣ ਤੋ ਮੈਂ ਕਹਿੰਦਾ ਪੰਗੇ ਹੀ ਅੱਜ ਵਾਲਾ ਸੈਮੀਨਾਰ ਹੈ ਕੀ ਸੀ ਭਲਾ ਵਿਚਾਰ ਹੀ ਪ੍ਰਗਟ ਕਰਨੇ ਸੀ ਨਾ ਵੀ ਨਵੇਂ ਪਾਤਸ਼ਾਹ ਬਾਰੇ ਅਸੀਂ ਆਪਣੇ ਵਿਚਾਰ ਪ੍ਰਗਟ ਕਰਨੇ ਆ ਤੇ ਜਦੋਂ ਵਿਚਾਰ ਪ੍ਰਗਟ ਕਰਾਂਗੇ ਤਾਂ ਜੋ ਪ੍ਰੈਜੈਂਟ ਰਿਐਲਿਟੀ ਹੈ ਜੇ ਉਹਦੇ ਨਾਲ ਕੋਈ ਰੈਫਰੈਂਸ ਨਹੀਂ ਆਊਗਾ ਫੇਰ ਤੋ ਬੜੀ ਨੀਰਸ ਜੀ ਗੱਲ ਹੋ ਜੂ ਫਿਰ ਕਿਉਂ ਮਨਾਉਂਦੇ ਵੀ ਕਿਉਂ ਆ ਭਲਾ ਆਪ ਹਾਕਮ ਇਸ ਤਰ੍ਹਾਂ ਹੀ ਕਰਦੇ ਜਦੋਂ ਵੀ ਉਹ ਗੱਲ ਕਰਦੇ ਨੇ ਗੁਰੂਆਂ ਦੀ ਗੱਲ ਵੀ ਕਰਦੇ ਨੇ ਤਾਂ ਉਹ ਆਪਦੀ ਅੱਜ ਦੀ ਰਿਐਲਿਟੀ ਨਾਲ ਆਪਦੇ ਐਂਗਲ ਤੋਂ ਆਪਦੇ ਦ੍ਰਿਸ਼ਟੀਕੋਣ ਤੋਂ ਟਿਕਾਉਂਦੇ ਨੇ ਤੇ ਜੇ ਉਹ ਟਿਕਾਉਂਦੇ ਨੇ ਤਾਂ ਸਾਨੂੰ ਸਾਨੂੰ ਵੀ ਇਹ ਹੱਕ ਹੈ ਸੋ ਗੱਲ ਜੇ ਤਾਂ ਸਮਝ ਲਓ ਮਨ ਚੋਂ ਮੈਲ ਕੱਢ ਦਿਓ ਪਾਪ ਕੱਢ ਦਿਓ ਫਿਰ ਤਾਂ ਮੈਂਟਜੀ ਮਸਲਾ ਹੱਲ ਹੁੰਦਾ ਵੀ ਤੁਮ ਕੋ ਤੁਮਾਰਾ ਖੂਬ ਹਮ ਕੋ ਹਮਾਰਾ ਖੂਬ ਦੁਨੀਆ ਨੇ ਬੰਦੇ ਆਂ ਨੂੰ ਰਹਿਣਾ ਤਾਂ ਇਸ ਤਰ੍ਹਾਂ ਹੀ ਹੈ ਤੇ ਜਿਹੜਾ ਇਹ ਹੈ ਕਿ ਨਹੀਂ ਤੁਹਾਡਾ ਨਹੀਂ ਅਸੀਂ ਸੈਂਡ ਕਰਨਾ ਤੁਹਾਨੂੰ ਸਾਡੀ ਗੱਲ ਮੰਨਣੀ ਪਊ ਇਹ ਤਾਂ ਫਿਰ ਮੇਰਾ ਖਿਆਲ ਹੈ ਕਿ ਇੰਨੇ ਅਗਿਆਨੀ ਉਹਨਾਂ ਨੂੰ ਤਾਂ ਫਿਰ ਯੂਨੀਵਰਸਿਟੀਆਂ ਚ ਬੈਠੇ ਬੰਦੇ ਵੀ ਲੋਕ ਇੰਨੇ ਅਗਿਆਨੀ ਹੋਣ ਜਿਨ੍ਹਾਂ ਨੇ ਦਾਵਾ ਇਹ ਕਰਨਾ ਹੈ ਕਿ ਅਸੀਂ ਤਾਂ ਦਿਮਾਗ ਰਸ਼ਨਾਉਣੇ ਆ ਤੇ ਉਹਨਾਂ ਦੇ ਦਿਮਾਗ ਆਪਦੇ ਇੰਨਾ ਹਨੇਰਾ ਹੋਵੇ ਇੰਨੀ ਮੋਟੀ ਜੀ ਤੇ ਇੰਨੀ ਸਪਸ਼ਟ ਗੱਲ ਵੀ ਸਮਝ ਨਾ ਆਵੇ ਕਿ ਇਹ ਰਾਤ ਅਸੀਂ ਕਿੰਨਾ ਚਿਰ ਚੱਲ ਪਾਂਗੇ ਭਲਾ ਤੇ ਲੋਕ ਪਰ ਕਈ ਵਾਰ ਲੱਗਣ ਲੱਗ ਜਾਂਦਾ ਹੈ ਕਿ ਹੁਣ ਸਿੱਖੋ ਨਹੀਂ ਰਿਹਾ ਸਿੱਖਾ ਨੇ ਬਾਰ-ਬਾਰ ਦਿਖਾਇਆ ਕਿ ਠੀਕ ਹੈ ਪੂਰਾ ਉਹ ਤਾਂ ਨਹੀਂ ਰਿਹਾ ਪਰ ਬਿਲਕੁਲ ਖਤਮ ਬਣੀ ਹੋਇਆ ਇਹ ਤਾਂ ਪਿਛਲੇ ਸਾਰੇ ਇਤਿਹਾਸ ਚ ਕਿੰਨੀ ਵਾਰ ਦਿਖਾਇਆ ਸੋ ਇਹ ਕੋਈ ਲਾਊਡ ਹੋਣਾ ਨਹੀਂ ਇਹ ਇੱਕ ਹਕੀਕਤ ਨੂੰ ਬਿਆਨ ਕਰਨ ਵਾਲੀ ਗੱਲ ਹੈ ਸੋ ਇੱਥੇ ਹੁਣ ਆਪਾਂ ਬਹੁਤੀਆਂ ਲੰਬੀਆਂ ਚੌੜੀਆਂ ਵਿਚਾਰਾਂ ਤਾਂ ਨਹੀਂ ਹੋ ਸਕਣੀਆਂ ਉਸ ਤਰ੍ਹਾਂ ਦਾ ਫੇਰ ਸਹੀ ਚੱਲੀ ਜਾਣੀਆਂ ਇਹ ਵਿਚਾਰਾਂ ਤਾਂ ਪਰ ਅੱਜ ਦੀ ਸਿਚੁਏਸ਼ਨ ਦੇ ਵਿੱਚ ਜਿਹੜਾ ਟੌਪਿਕ ਰੱਖਿਆ ਸੀ ਕੇ ਮਨੁੱਖੀ ਹੱਕਾਂ ਦੀ ਰਾਖੀ ਤੇ ਅਜੋਕੀਆਂ ਹਾਲਤਾਂ ਹਾਲਤਾਂ ਤੁਸੀਂ ਦੇਖ ਲਈਆਂ ਅਜੋਕੀਆਂ ਹਾਲਤਾਂ ਉਹਨੂੰ ਕਿਤੇ ਪੜਨ ਦੀ ਲੋੜ ਨਹੀਂ ਕਿਸੇ ਤੋਂ ਸੁਣਨ ਦੀ ਲੋੜ ਨਹੀਂ ਤੁਸੀਂ ਅੱਜ ਆਪ ਹੀ ਦੇਖ ਲਈਆਂ ਹਾਲਤਾਂ ਚ ਜਾ ਕੇ ਇਧਰ ਨੂੰ ਰਾਜ ਰਹੀਆਂ ਨੇ ਸੋ ਇਹ ਸਾਰੇ ਦੇਸ਼ ਦੇ ਵਿੱਚ ਹੀ ਕਿ ਇੱਕੋ ਧਰਮ ਹੋਵੇ ਇੱਕੋ ਸੱਭਿਆਚਾਰ ਹੋਵੇ ਇੱਕੋ ਭਾਸ਼ਾ ਹੋਵੇ ਇੱਕੋ ਸੰਸਕ੍ਰਿਤੀ ਹੋਵੇ ਤੇ ਸਭ ਕੁਝ ਇੱਕ ਹੋ ਜਾਏ। ਅਨੇਕਤਾ ਖਤਮ ਕਰਨੀ ਹੈ। ਇੱਥੇ ਆ ਕੇ ਜਿਹੜੀ ਗੱਲ ਆ ਬੰਦਾ ਰੱਬ ਨਾਲ ਅੱਡਾ ਲਾਉਂਦਾ ਕੁਦਰਤ ਨਾਲ ਅੱਡਾ ਲਾਉਂਦਾ। ਕਿਉਂਕਿ ਸ੍ਰਿਸ਼ਟੀ ਦਾ ਨਿਜਮ ਕੀ ਹੈ ਯੂਨੀਵਰਸ ਦਾ ਪ੍ਰਿੰਸੀਪਲ ਕੀ ਹੈ ਉਹ ਡਾਇਵਰਸਿਟੀ ਹੈ। ਯੂਨੀਫਾਰਮਿਟੀ ਨਹੀਂ। ਜੇ ਇਹ ਗੱਲ ਹੁੰਦੀ ਫਿਰ ਇੱਕੋ ਹੀ ਨਸਲ ਦੇ ਲੋਕ ਪੈਦਾ ਹੋਏ ਹੁੰਦੇ। ਇੱਕੋ ਹੀ ਕਿਸਮ ਦੇ ਫੁੱਲ ਪੈਦਾ ਹੋਏ ਹੁੰਦੇ ਦੁਨੀਆ 'ਚ ਵੱਖ-ਵੱਖ ਫੁੱਲਾਂ ਦੀ ਲੋੜ ਨਹੀਂ ਸੀ ਇੱਕੋ ਹੀ ਕਿਸਮ ਦੇ ਪੌਦੇ ਪੈਦਾ ਹੋਏ ਹੁੰਦੇ ਜਿਹੜੀ ਸੁੰਦਰਤਾ ਜੋ ਸੌਂਦਰੇ ਜੋ ਬਿਊਟੀ ਹੈ ਉਹ ਹੈ ਹੀ ਡਾਈਵਰਸਿਟੀ ਕਰਕੇ ਸੋ ਇਸ ਕਰਕੇ ਡਾਈਵਰਸਿਟੀ ਦੀ ਕਦਰ ਕਰਨੀ ਇੱਕ ਤਾਂ ਉਹਨਾਂ ਨੇ ਸਹਿਣ ਕਰਨਾ ਸਹਿਣ ਕਰਨਾ ਤਾਂ ਬੜੀ ਨੈਗੇਟਿਵ ਜੀ ਗੱਲ ਹੈ ਮਜਬੂਰੀ 'ਚ ਸਹਿਣ ਹੁੰਦਾ ਹੈ ਵੀ सेलिब्रेट ਜਿਹਨੂੰ ਕਹਿੰਦੇ ਆ सेलिब्रेट ਕਰਨਾ ਖੁਸ਼ ਹੋਣਾ ਜੋ ਗੁਰੂਆਂ ਦੀ ਅਪਰੋਚ ਸੀਗੀ ਸੋ ਇਹ ਸ੍ਰਿਸ਼ਟੀ ਦੇ ਨਿਯਮ ਦੀ ਉਲੰਘਣਾ ਹੈ ਤੇ ਸ੍ਰਿਸ਼ਟੀ ਤੋਂ ਤਾਕਤਵਰ ਕੌਣ ਹੋ ਸਕਦਾ ਕਿੱਡੀਕ ਤਾਕਤ ਹੈ ਮੈਂ ਮਾਣ ਹੀ ਹੈ ਜੇ ਇੱਕ ਸੈਮੀਨਾਰ ਤੋਂ ਕੰਬਣ ਲੱਗ ਗਏ ਵੀ ਪਤਾ ਨਹੀਂ ਸਾਡਾ ਕੀ ਸੰਘਾਸਨ ਡੋਲ ਜਾਣਾ ਫਿਰ ਤਾਂ ਪਤਾ ਲੱਗ ਗਿਆ ਵੀ ਪੱਲੇ ਕਿੰਨਾ ਅੰਦਰ ਕਿੰਨੀ ਕੁ ਸਟਰੈਂਥ ਹੈ ਤੇ ਤਾਕਤ ਜਿਹੜੀ ਆ ਉਹ ਤੁਹਾਡੇ ਕੋਲੇ ਪੁਲਿਸ ਕਿੰਨੀ ਆ ਤੁਹਾਡੇ ਕੋਲੇ ਕਾਨੂੰਨ ਕਿੰਨੇ ਆ ਤੁਹਾਡੇ ਕੋਲੇ ਫੌਜਾਂ ਕਿੰਨੀਆਂ ਜੇਲਾਂ ਕਿੰਨੀਆਂ ਕਚਹਿਰੀਆਂ ਕਿੰਨੀਆਂ ਇਹਦੇ ਨਾਲ ਤਾਕਤ ਨਹੀਂ ਮਣੀ ਜਾਂਦੀ ਅੰਦਰ ਕੀ ਆ ਤੁਹਾਡੇ ਜੇ ਅੰਦਰੋਂ ਐਨੇ ਖਾਲੀ ਐਨੇ ਕਮਜ਼ੋਰ ਐਨੇ 부ਜਦਲ ਹੋਏ ਪਏ ਹੋ ਵੀ ਮਾੜੀ ਜੀ ਗੱਲ ਦੂਜੀ ਸਹਿਣ ਨਾ ਹੋਣੀ ਆਪ ਤੋਂ ਬੱਕਰੀ ਜਿਹਦਾ ਮਲ ਜਿਹਦਾ ਮਤਲਬ ਵੀ ਤੁਸੀਂ ਰਾਜ ਕਰਨ ਦੇ ਲੈ ਕੀ ਸੋ ਇਹ ਪਰ ਸਿੱਖਣਾ ਨਹੀਂ ਐਨ ਅਖੀਰ ਨੂੰ ਅਤ ਕਰਕੇ ਹੀ ਮਤਲਬ ਖਤਮ ਹੋਣੀ ਆ ਗੱਲ ਜੇ ਤੱਕਲੇ ਪ੍ਰਚਾਰ ਨਾਲ ਕੱਲੀ ਗੱਲ ਸਮਝਾਉਣ ਨਾਲ ਠੀਕ ਹੋ ਜੇ ਫੇਰ ਤਾਂ ਦੁਨੀਆ ਬੜੀ ਸੋਹਣੀ ਹੋ ਜਾਂਦੀ ਹੁੰਨ ਨੂੰ ਫੇਰ ਤਾਂ ਨਾ ਦੇਸ਼ਾਂ ਦੀਆਂ ਜੰਗਾਂ ਲੱਗਣੀਆਂ ਸੀਗੀਆਂ ਤੇ ਨਾ ਇੰਨੀ ਪੁਲਿਸ ਦਾ ਫਰੀਦ ਤੇ ਇੰਨੀਆਂ ਜੇਲਾਂ ਖੜੀਆਂ ਕਰੋ ਇੰਨੀਆਂ ਕਚਹਿਰੀਆਂ ਬਣਾਓ ਹੁਣ ਯੂਨੀਵਰਸਿਟੀਆਂ ਦੀ ਸਪੇਸ ਸੰਗੜ ਰਹੀ ਹੈ ਜੇਲ੍ਹਾਂ ਦੀ ਵਧ ਫੈਲ ਰਹੀ ਹੈ ਪੁਲਿਸ ਦੀ ਨਾਫਰੀ ਵਧ ਰਹੀ ਹੈ ਸਟੂਡੈਂਟਸ ਨਾਲੋਂ ਆ ਤੁਸੀਂ ਦੇਖੋ ਫਿਗਰਸ ਦੇਖੋ ਪਿਛਲੇ ਸਮੇਂ ਦੌਰਾਨ ਤਾਂ ਕਹਿੰਦੇ ਨਾ ਵੀ ਅਸੀਂ ਬਹੁਤ ਵਿਕਾਸ ਕਰ ਗਏ ਇਹ ਵਿਕਾਸ ਦੀ ਨਿਸ਼ਾਨੀ ਹੁੰਦੀ ਹੈ ਵੀ ਥੋੜਾ ਤੋਂ ਹੋਰ ਕੁਝ ਨਹੀਂ ਹੋਰ ਹੋਰ ਕੋਈ ਨੌਕਰੀ ਨਹੀਂ ਨਿਕਲ ਰਹੀ ਪੁਲਿਸ ਦੀਆਂ ਨੌਕਰੀਆਂ ਧੜਾ ਧੜ ਨਿਕਲ ਰਹੀਆਂ ਸੋ ਇਹ ਇਹ ਡिके ਦੀ ਇਹ ਖਤਮ ਹੋਣ ਦੀ ਤੇ ਉਹਦੀ ਨਿਸ਼ਾਨੀ ਹੈ ਸੋ ਮੇਰਾ ਖਿਆਲ ਹੈ ਕਿ ਮੈਂ ਅਬਦੀ ਮੋਟੀ ਜੀ ਗੱਲ ਮੈਂ ਇੰਨੀ ਕੀ ਕਹਿਣੀ ਚਾਹੁੰਦਾ ਸੀ ਅੱਜ ਤਾਂ ਇਹ ਚੱਲਣ ਕੇ ਸਮਾਗਮ ਆਉਣ ਵਾਲੇ ਸਮੇਂ 'ਚ ਹੋਰ ਬੜੀਆਂ ਥਾਵਾਂ 'ਤੇ ਹੋਣੇ ਆ ਬਹੁਤ ਕੁਝ ਕਿਹਾ ਜਾ ਸਕਦਾ ਹੈ ਖਾਸ ਕਰਕੇ ਮੈਂ ਅੱਜ ਪੂਰੀ ਗੱਲ ਉਹ ਆਬਦੀ ਐਲੈਬੋਰੇਟ ਨਹੀਂ ਕਰ ਸਕਿਆ ਜਿਹੜੀ ਪੱਛਮ ਦੀ ਤੇ ਗੁਰੂਆਂ ਦੀ ਦ੍ਰਿਸ਼ਟੀ 'ਚ ਫਰਕ ਕੀ ਹੈ ਪਰ ਉਹ ਹੈ ਬਹੁਤ ਹੈ ਹੈ ਬਹੁਤ ਹੈ ਦੇਖਣ ਨੂੰ ਸਾਨੂੰ ਲੱਗਦੀ ਨਹੀਂ ਕਿ ਫਿਰ ਕੀ ਹੋ ਗਿਆ ਜੇ ਐਂ ਗੱਲ ਕਰ ਲਈ ਫਿਰ ਕੀ ਹੋ ਗਿਆ ਮੈਂ ਕਹਿੰਨਾ ਬਹੁਤ ਖੁਸ਼ ਹੋ ਗਿਆ ਇਦਾਂ ਗੁਰੂਆਂ ਦਾ ਘਟਾਓ ਹੁੰਦਾ ਗੁਰੂ ਕੀ ਸੀ ਜਦੋਂ ਤੁਸੀਂ ਇਹਨਾਂ ਨਵੇਂ ਸ਼ਬਦਾਂ ਨਾਲ ਉਹਨਾਂ ਨੂੰ ਟਵਨ ਕਰੋਗੇ ਤਾਂ ਗੁਰੂ ਦੀ ਉਹ ਆਬਾ ਉਹ ਮੌਲਿਕਤਾ ਉਹ ਖਤਮ ਹੋ ਜਾਂਦੀ ਹੈ ਫਿਰ ਤੁਸੀਂ ਗੁਰੂ ਨੂੰ ਸ਼ਾਂਕ ਤਰਾਸ਼ ਕੇ ਆਪਦੇ ਮੁਤਾਬਕ ਆਪਦੇ ਲਫ਼ਜ਼ਾਂ ਦੇ ਵਿੱਚ ਉਹਨੂੰ ਡਿਫਾਈਨ ਕਰੋਗੇ ਤੇ ਜੇ ਹੋਏ ਜੇ ਇਹ ਇਹ ਹੀ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ ਹਰ ਇੱਕ ਵੱਲੋਂ ਕਾਮਰੇਡਾਂ ਵੱਲੋਂ ਆਪਦੇ ਹਿਸਾਬ ਨਾਲ ਕਿ ਗੁਰੂਆਂ ਨੂੰ ਤਰਕਸ਼ੀਲ ਸਾਬਤ ਕਰਨ ਤੇ ਜ਼ੋਰ ਲੱਗਿਆ ਪਿਆ ਤੇ ਇਹਨਾਂ ਵੱਲੋਂ ਹਿੰਦੂ ਤਵੀਆਂ ਵੱਲੋਂ ਆਪਦੇ ਹਿਸਾਬ ਨਾਲ ਖਾਸ ਕਰਕੇ ਜਿਹੜੀ ਹਿੰਦ ਦੀ ਚਾਦਰ ਦੀ ਗੱਲ ਨੂੰ ਵਰਤਣਾ ਇਸ ਤਰ੍ਹਾਂ ਕਿ ਉਹ ਹਿੰਦ ਦੀ ਚਾਦਰ ਸੀ ਐਕਚੁਅਲੀ ਸਿੱਖ ਮੈਮਰੀ ਦੇ ਵਿੱਚ ਸਿੱਖ ਪਰੰਪਰਾ ਚ ਉਹਨਾਂ ਨੂੰ ਜੋ ਪ੍ਰਚਲਿਤ ਹੈ ਜੋ ਧਾਰਨਾ ਬਣੀ ਹੋਈ ਹੈ ਜੋ ਸ਼ੋਭਾ ਪਤੀ ਨੇ ਲਿਖੀ ਸੀ ਸੈਨਾਪਤੀ ਨੇ ਗੁਰੂ ਸ਼ੋਭਾ ਦੇ ਵਿੱਚ ਪ੍ਰਗਟ ਭਏ ਗੁਰਤੇਗ ਬਹਾਦਰ ਸਗਲ ਸ੍ਰਿਸ਼ਟੀ ਪੈ ਟਾਪੀਤਾ ਚਾਦਰ ਉਹ ਕੱਲੇ జగਤ ਦੇ ਗੁਰੂ ਨਹੀਂ జగਤ ਦੀ ਚਾਦਰ ਨਹੀਂ 사ਗਲ ਸ੍ਰਿਸ਼ਟੀ ਦੀ ਚਾਦਰ ਹੈ ਉਹਨੂੰ ਤੁਸੀਂ ਹੁਣ ਕਟਾ ਕੇ ਲਿਆ ਕੇ ਇੱਕ ਦੇਸ਼ 'ਚ ਨਾ ਜੋੜਦੇ ਹੋ ਇਹ ਤਾਂ ਗੁਰੂਆਂ ਨਾਲ ਬਹੁਤ ਬੇਇਨਸਾਫੀ ਹੈ ਸੋ ਆਪਾਂ ਇਹ ਵੀ ਬਚਾਉਣਾ ਹੈ ਕਿ ਸਾਡੇ ਗੁਰੂਆਂ ਨੂੰ ਜੋ ਉਹ ਸੀ ਉਹ ਮੌਲਕ ਤੌਰ ਦੇ ਉੱਤੇ ਉਹਨਾਂ ਨੂੰ ਉਸ ਤਰ੍ਹਾਂ ਹੀ ਪੇਸ਼ ਕੀਤਾ ਜਾਵੇ ਇਹ ਗੱਲਾਂ ਕਈ ਵਾਰ ਲੱਗਦਾ ਵੀ ਕੋਈ ਬਹੁਤਾ ਫਰਕ ਨਹੀਂ ਪੈਂਦਾ ਤਾਂ ਫਰਕ ਕੀ ਇੱਥੋਂ ਪੈਂਦਾ ਖੇੜ ਹੀ ਲੱਫ ਜਾਂਦੀ ਤੁਸੀਂ ਕਿਸੇ ਨੂੰ ਮੈਂ ਕਈ ਥਾਵਾਂ ਦੇ ਉੱਤੇ ਉਹ ਇੱਕ ਵੱਡੀ ਚਲਦੀ ਅੰਗਰੇਜ਼ੀ ਦੀ ਕਹਾਵਤ ਹੈ ਨਾ ਇਨ ਦੀ ਐਨੀਮਲ ਕਿੰਗਡਮ ਦੀ ਰੂਲ ਇਜ਼ ਈਟ অর ਬੀ ਈਟਨ ਜਾਨਵਰ ਵੱਡਾ ਤਖੜਾ ਮਾੜੇ ਨੂੰ ਖਾ ਜੂਗਾ ਜਾ ਤੁਸੀਂ ਖਾਜੋ ਜਾਂ ਉਹ ਤੁਹਾਨੂੰ ਖਾਜੂ ਤੇ ਹਿਊਮਨ ਕਿੰਗਡਮ ਚ ਕੀ ਚੱਲਦਾ ਹੈ ਡਿਫਾਈਨ ਔਰ ਵੀ ਡਿਫਾਈਨਡ ਜਾਂ ਤੁਸੀਂ ਆਪ ਦੇ ਆਪ ਨੂੰ ਡਿਫਾਈਨ ਕਰੋ ਜਾਂ ਫਿਰ ਅਗਲਾ ਤੁਹਾਨੂੰ ਡਿਫਾਈਨ ਕਰੋ ਪਰ ਡਿਫਾਈਨ ਕਰਕੇ ਤੁਹਾਨੂੰ ਖਤਮ ਕਰ ਦੋ ਸੋ ਇਹ ਬਹੁਤ ਵੱਡੀ ਗੱਲ ਹੈ ਇਸ ਨੂੰ ਪਛਾਣੋ ਅਸਾਸ ਕਰੋ ਇਸ ਗੱਲ ਦਾ ਕਈ ਵਾਰੀ ਸੀ ਉਸੇ ਬਹਾਅ ਚ ਮਨੁੱਖੀ ਹੱਕਾਂ ਦੇ ਰਾਖੇ ਮਨੁੱਖੀ ਹੱਕਾਂ ਦੇ ਰਾਖੇ ਚੰਗੀਆਂ ਗੱਲ ਮਤਲਬ ਠੀਕ ਵੀ ਆ ਉਹਨਾਂ ਦੀ ਗੱਲ ਪਰ ਓਡੀ ਨਹੀਂ ਗੱਲ ਕੱਲੀ ਗੱਲ ਬਹੁਤ ਵੱਡੀ ਸੀ ਉਹ ਕਿਹੜੇ ਹਰ ਅਰਥਾਂ ਦੇ ਵਿੱਚ ਮਨੁੱਖੀ ਹੱਕਾਂ ਦੇ ਰਾਖੇ ਸੀ ਤੇ ਅੱਜ ਕਿਹੜਾ ਹਰ ਅਰਥਾਂ ਦੇ ਵਿੱਚ ਇਸ ਤਰ੍ਹਾਂ ਸ਼ਹੀਦ ਦੇ ਸੰਬੰਧ ਤੋਂ ਖਾਲੜਾ ਬਾਰੇ ਹੈ ਜਸਵੰਤੂ ਖਾਲੜਾ ਦੇ ਸਰਫ ਮਨੁੱਖੀ ਹੱਕਾਂ ਨੂੰ ਮਤਲਬ ਟੋਟਲ ਰਿਐਲਿਟੀ ਨਾਲੋਂ ਤੋੜ ਕੇ ਨਹੀਂ ਸੀ ਦੇਖ ਰਿਆ ਵੀ ਤੁਸੀਂ ਸਿਰਫ ਜੋ ਅੱਜ ਜ਼ੁਲਮ ਹੋ ਰਹੇ ਹਨ ਮਨੁੱਖੀ ਹੱਕਾਂ ਦਾ ਘਾਣ ਹੋ ਰਿਹਾ ਉਹਦੇ ਖਿਲਾਫ ਹੀ ਆਵਾਜ਼ ਉਠਾ ਰਹੇ ਹੋ ਉਹ ਤਾਂ ਕੋਈ ਆਲਟਰਨੇਟਿਵ ਵੀ ਤਾਂ ਸੀ ਨਾ ਵੀ ਕੀ ਹੋਣਾ ਚਾਹੀਦਾ ਉਹ ਜਸਵੰਤੂ ਖਾਲੜਾ ਦੀਆਂ ਸਾਰੀਆਂ ਸਪੀਚਾਂ ਚੋਂ ਉਹਦੀਆਂ ਸਾਰੀਆਂ ਲਿਖਤਾਂ ਚੋਂ ਉਹ ਪੜ੍ਹੀ ਭਾਂਤ ਹੋ ਜਾਗਰ ਹੋ ਜਾਂਦਾ ਹੈ ਕਿ ਕਿਹੋ ਜਿਹਾ ਰਾਜ ਚਾਹੁੰਦੇ ਸੀ ਚਾਉਂਦੇ ਕੀ ਸੀ ਸੋ ਇੰਨੇ ਆ ਕੁ ਵਿਚਾਰਾਂ ਹਾਲ ਦੀ ਘੜੀ ਪ੍ਰਬਾਨ ਕਰਿਓ ਫੇਰ ਮੌਕਾ ਮਿਲੂ ਆਪਾਂ ਹੋਰ ਵਿਚਾਰਾਂ ਦੀ ਸਾਂਝ ਪਾਉਂਦੇ ਰਹਾਂਗੇ ਹੁਣ ਆਗਿਆ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ